ਆ ਜਾ।
ਬਸ।
ਭਾਈ, ਥੋੜਾ ਨਾਲ ਹੋ।
ਸਰ, ਸਰ।
ਹਾਂਜੀ ਸਰ।
ਦੂਜੀ ਟੀਮ ਨੂੰ।
ਪਰਚਾ ਦਰਜ ਹੈ ਕਿ ਸਿੱਧੇ 307 ਦਾ?
ਦੂਜਾ ਅਕਿਊਜ਼ਡ ਲਿਆਓ ਜੀ।
ਉਹ ਡੱਬਾ ਲੈ ਆਓ ਯਾਰ, ਜਿਹੜਾ ਰਖਾਇਆ ਸਾਰਿਆਂ ਨੂੰ ਪਾ ਦਿੰਦੇ।
ਇਹਨਾਂ ਨੂੰ ਅੱਗੇ ਲਿਆ।
ਇਹਨੂੰ ਅੱਗੇ ਲਿਆਓ ਵੀਰ ਜੀ। ਅਕਿਊਜ਼ਡ ਅੱਗੇ ਕਰੋ ਜੀ, ਸੈਂਟਰ 'ਚ, ਸੈਂਟਰ 'ਚ। ਹੋ ਗਿਆ।
ਮਾਈਕ ਵੀ।
ਉਹ ਪਿਆ ਭਾਈ ਪਿੱਛੇ।
ਇਹ ਸ਼ਹਿਰੋਂ ਮਿਠਾਈ ਆਈ ਹੈ, ਸੋ ਸਾਰੇ ਟੇਸਟ ਕਰਕੇ ਜਾਇਓ।
ਵਾਹ ਜੀ ਵਾਹ ਵਾਹ। ਭਾਈ, 2 ਮਿੰਟ ਪਿੱਛੇ।
ਕਰਨ ਵਾਸਤੇ ਇੱਥੇ ਪ੍ਰੈਸ ਨੂੰ ਸੱਦਾ ਦਿੱਤਾ ਗਿਆ। ਇੱਕ ਸਿਵਲ ਲਾਈਨ ਦਾ ਮੁਕੱਦਮਾ ਹੈ ਤੇ ਇੱਕ ਕੋਤਵਾਲੀ ਦਾ। ਸਿਵਲ ਲਾਈਨ ਥਾਣੇ 'ਚ ਇਨਫੋਰਮੇਸ਼ਨ ਆਈ ਸੀ, ASI ਬੂਟਾ ਸਿੰਘ ਦੀ ਟੀਮ ਕੋਲ ਮੁਖਬਰੀ ਹੋਈ ਸੀਗੀ SHO civil line ਦੀ ਸੁਪਰਵਿਜ਼ਨ ਦੇ ਅੰਡਰ ਕਿ ਇੱਕ ਬੰਦਾ ਹੈਗਾ ਹੈ ਜਿਹਦਾ ਨਾਮ ਹੈਗਾ ਓਂਕਾਰ ਸਿੰਘ, ਇਹ ਤੇ ਰੇਡ ਕੀਤੀ ਜਾਵੇ, ਇਹ ਉੱਧਰ ਮੂਵਮੈਂਟ ਹੋ ਰਹੀ ਹੈ ਇਹਦੀ ਭਾਖੜਾ ਨਹਿਰ ਵਾਲੇ ਪਾਸੇ, ਤੇ ਨਾਕਾਬੰਦੀ ਕਰਕੇ ਜੇ ਇਹਦੇ ਤੇ ਚੈੱਕ ਕੀਤਾ ਜਾਵੇ ਤੇ ਇਹਦੇ ਕੋਲੋਂ ਹੈਵੀ ਰਿਕਵਰੀ ਹੋ ਸਕਦੀ ਹੈ। ਉਸ ਦੇ ਲੜੀ ਵਿੱਚ ਜਦੋਂ ਨਾਕਾਬੰਦੀ ਕੀਤੀ ਗਈ ਤੇ ਇਹਦੀ ਚੈਕਿੰਗ ਕੀਤੀ ਗਈ DSP city 1 ਵੱਲੋਂ, ਉਹਦੇ ਵਿੱਚ 3.5 ਕਿਲੋ ਜਿਹੜੀ ਸਮੈਕ ਰਿਕਵਰ ਹੋਈ ਹੈ ਤੇ ਨਾਲ ਹੀ 6,50,000 ਦੀ ਡਰੱਗ ਮਨੀ ਰਿਕਵਰ ਹੋਈ ਹੈ। ਇਹ ਸਾਡੇ ਕੋਲ ਪਹਿਲਾਂ ਦੀ ਇਨਫੋਰਮੇਸ਼ਨ ਸੀ, ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਰਿਕਵਰੀ ਕੀਤੀ ਗਈ ਹੈ ਤੇ ਜਿਹੜੀ ਐਜ਼ ਪਰ ਮਾਈ ਇਨਫੋਰਮੇਸ਼ਨ ਹਜੇ ਤੱਕ ਪਟਿਆਲਾ ਦੀ ਹੈਵੀਐਸਟ ਰਿਕਵਰੀ ਹੈ ਸਮੈਕ ਦੀ।
ਸੋ ਇਹਦੇ ਤੇ ਅਸੀਂ ਅੱਗੇ ਵੀ ਕੰਮ ਕਰਦੇ ਹੋਏ ਜਿਹੜੇ ਇਹਦੇ ਕੋਲੋਂ ਲੈ ਕੇ ਜਾਂਦੇ ਸੀ ਸਮਾਨ ਵਗੈਰਾ, ਪਟਿਆਲਾ ਸ਼ਹਿਰ 'ਚ, ਪਟਿਆਲਾ ਜ਼ਿਲ੍ਹੇ 'ਚ ਸਪਲਾਈ ਕਰਦੇ ਸੀ ਤੇ ਬਾਕੀ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਸਪਲਾਈ ਕਰਦੇ ਸੀ, ਉਹਨਾਂ ਨੂੰ ਵੀ ਨੋਮੀਨੇਟ ਕਰਾਂਗੇ ਤੇ ਜੇ ਇਹ ਲੈ ਕੇ ਕਿੱਥੋਂ ਆਉਂਦਾ ਸੀ, ਉਹ ਬੈਕਵਰਡ ਲਿੰਕੇਜ ਐਕਸਪਲੋਰ ਕਰਦੇ ਹੋਏ ਉਹਨਾਂ ਨੂੰ ਵੀ ਨੋਮੀਨੇਟ ਕੀਤਾ ਜਾਊਗਾ। ਇਹ ਜ਼ਿਕਰਯੋਗ ਇਹਦੇ 'ਚ ਹੈਗਾ ਕਿ ਇਹ ਬੰਦਾ ਜਿਹੜਾ ਇਹ ਹਰਿਆਣਾ ਪੁਲਿਸ ਦਾ ਪੀਓ ਸੀਗਾ ਪਿਛਲੇ 2 ਸਾਲਾਂ ਤੋਂ। 2021 ਦਾ ਮੁਕੱਦਮਾ ਇਹ 'ਤੇ ਦਰਜ ਹੈ 135/21, ਜਿਹਦੇ 'ਚ 805 ਗ੍ਰਾਮ ਸਮੈਕ ਦੀ ਬਰਾਮਦਗੀ ਹੋਈ ਸੀ, ਜਿਹਦੇ ਵਿੱਚ ਪੀਓ ਹੈ। ਇਸ ਤੋਂ ਇਲਾਵਾ ਇੱਕ ਹੋਰ ਪਰਚਾ ਇਹ 'ਤੇ ਦਰਜ ਹੈ, ਉਹ ਵੀ ਕੁਰੂਕਸ਼ੇਤਰ ਦਾ ਹੀ ਹੈ, ਉਹ 2016 ਦਾ। ਸੋ ਇਹ ਤੀਜਾ ਮੁਕੱਦਮਾ ਇਹ 'ਤੇ ਦਰਜ ਹੋਇਆ। ਹਰਿਆਣੇ ਦਾ ਪੀਓ ਵੀ ਅਰੈਸਟ ਹੋਇਆ ਤੇ ਨਾਲ 3.5 ਕਿਲੋ ਸਮੈਕ ਦੀ ਰਿਕਵਰੀ ਹੋਈ ਹੈ ਤੇ 6.5 ਲੱਖ ਡਰੱਗ ਮਨੀ ਰਿਕਵਰ ਹੋਈ ਹੈ ਇਹਦੇ 'ਚ। ਦੂਜਾ ਮੁਕੱਦਮਾ ਜਿਹੜਾ ਹੈਗਾ ਉਹ ਕੋਤਵਾਲੀ ਦਾ। ਇਹਦੇ 'ਚ ਪੁਰਾਣਾ ਇੱਕ 13 ਜੂਨ 2024 ਨੂੰ ਕਤਲ ਹੋਇਆ ਸੀ, ਉਹਦੇ 'ਚ ਇੱਕ ਮੁਲਜ਼ਮ ਸੀਗਾ ਲੋੜੀਂਦਾ, ਉਹਨੂੰ ਅਰੈਸਟ ਕੀਤਾ ਗਿਆ ਤੇ ਉਹਦੇ ਕੋਲੋਂ ਵੀ ਦੋ ਵੈਪਨ ਰਿਕਵਰ ਹੋਏ ਨੇ। ਇੱਕ ਰਿਵਾਲਵਰ ਰਿਕਵਰ ਹੋਇਆ 32 ਬੋਰ ਦਾ, ਨਾਲ ਚਾਰ ਜ਼ਿੰਦਾ ਕਾਰਤੂਸ ਨੇ ਤੇ ਇੱਕ 315 ਬੋਰ ਦਾ, ਉਹਦੇ ਤੋਂ ਵੀ ਰਿਕਵਰ ਹੋਇਆ, ਨਾਲ ਦੋ ਜ਼ਿੰਦਾ ਕਾਰਤੂਸ ਨੇ। ਇਹ ਜਿਹੜਾ ਬੰਦਾ ਰਾਜਨ ਧਾਲੀਵਾਲ, ਇਹ ਤੇ ਟੋਟਲ 9 ਮੁਕੱਦਮੇ ਦਰਜ ਨੇ ਪਹਿਲਾਂ। ਜਿਹੜਾ ਕਤਲ ਦਾ ਮੁਕੱਦਮਾ 2024 ਦਾ 13 ਜੂਨ ਦਾ, ਜਿਹੜਾ ਤਾਰੀ ਮਰਡਰ ਕੇਸ ਹੈ, ਉਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ ਨਾਲ ਤੇ ਨਾਲ ਜਿਹੜੇ ਵੈਪਨ ਰਿਕਵਰ ਹੋਏ ਆ, ਉਹਦਾ ਫਰੈਸ਼ ਪਰਚਾ ਦਰਜ ਕਰਕੇ ਉਹਦੇ 'ਤੇ ਕਾਰਵਾਈ ਕੀਤੀ ਗਈ ਹੈ। ਸੋ ਦੋਨੋਂ ਮੁਕੱਦਮੇ ਬੜੇ ਇੰਪੋਰਟੈਂਟ ਨੇ। ਇੱਕ ਤਾਂ ਆਲਮੋਸਟ 8 ਮਹੀਨੇ ਤੋਂ ਇਹ ਬੰਦਾ ਭਗੌੜਾ ਸੀਗਾ ਜਿਹਨੂੰ ਅਰੈਸਟ ਕੀਤਾ ਗਿਆ। ਦੂਜਾ, ਜਿਵੇਂ ਮੈਂ ਦੱਸਿਆ ਕਿ ਅੱਜ ਤੱਕ ਦੀ ਹੈਵੀਐਸਟ ਰਿਕਵਰੀ ਹੈ ਪਟਿਆਲਾ ਦੀ, ਜਿਹਦੇ ਵਿੱਚ 3.5 ਕਿਲੋ ਸਮੈਕ ਰਿਕਵਰ ਕੀਤੀ ਗਈ।
ਸਰ, ਇਹ ਜਿਹੜਾ ਬੰਦਾ ਹੈਗਾ, ਇਸ ਦੇ ਨਾਲ ਹੋਰ ਵੀ ਹੈ ਸਮੈਕ ਵੇਚਣ ਵਾਲੇ ਦੇ ਨਾਲ ਜਿਹੜੇ ਕਿ ਉਰੇ?